ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜੰਗਬੰਦੀ ਹੋਣ ਤੇ ਪੰਜਾਬ ਦੇ ਲੋਕਾਂ, ਖਾਸ ਕਰਕੇ ਸਰਹੱਦੀ ਪਿੰਡਾਂ ਦੇ ਲੋਕਾਂ ਤੇ ਸ਼ਹਿਰਾਂ ਦੁਆਰਾ ਲਏ ਸੁੱਖ ਦੇ ਸਾਹ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। English ਵਿੱਚ ਸ਼ਬਦ ਵਾਰ ਅਤੇ ਪੰਜਾਬੀ ਵਿੱਚ ਸ਼ਬਦ ਜੰਗ ਆਪਣੇ ਆਪ ਵਿੱਚ ਹੀ ਬਹੁਤ ਡਰਾਉਣਾ ਮਾਹੌਲ ਸਿਰਜਣ ਲਈ ਕਾਫੀ ਹਨ, ਜਿਸ ਨਾਲ ਹਰੇਕ ਦੇ ਮਨ ਤੇ ਖੌਫ, ਅਨਿਸ਼ਚਿਤਤਾ, ਮੌਤ, ਬੇਘਰ ਹੋਣ ਵਰਗੀਆਂ ਸਥਿਤੀਆਂ ਦਾ ਸਾਇਆ ਮੰਡਰਾਉਣ ਲੱਗਦਾ ਹੈ। ਗੁਆਂਢੀ ਦੇਸ਼ ਵੱਲੋਂ ਬੇਕਸੂਰ 26 ਲੋਕਾਂ ਨੂੰ ਸ਼ਹੀਦ ਕਰਕੇ ਤੇ ਪਹਿਲਗਾਮ ਵਿੱਚ ਘਟੀ ਮੰਦਭਾਗੀ ਘਟਨਾ ਤੋਂ ਬਾਅਦ ਜੋ ਵੀ ਘਟਨਾਕ੍ਰਮ ਵਾਪਰਿਆ, ਉਸ ਨਾਲ ਦੋਵੇਂ ਦੇਸ਼ ਫੁੱਲ ਫਲੈਜਡ ਯੁੱਧ ਦੀ ਸਥਿਤੀ ਵਿੱਚ ਆਹਮਣੇ ਸਾਹਮਣੇ ਆ ਖੜ੍ਹੇ ਹੋਏ ਸਨ। ਇਸ ਤੋਂ ਇਲਾਵਾ 7 ਮਈ ਤੋਂ 10 ਮਈ ਤੱਕ 5 ਦਿਨ ਦੋਹਾਂ ਦੇਸ਼ਾਂ, ਖਾਸ ਤੌਰ ਤੇ ਸਰਹੱਦੀ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੇ ਜੋ ਮਾਨਸਿਕ ਖੌਫ ਤੇ ਸੰਤਾਪ ਹੰਢਾਇਆ, ਉਹ ਤਾਂ ਸਿਰਫ ਉਹੀ ਜਾਣਦੇ ਹਨ। ਇੱਥੇ ਅਸੀਂ ਇਹ ਜ਼ਰੂਰ ਕਹਿਣਾ ਚਾਹਾਂਗੇ ਕਿ ਦੋਹਾਂ ਦੇਸ਼ਾਂ ਦੇ ਵੱਡੇ ਲੀਡਰਾਂ ਨੇ ਜੇ ਜੰਗਬੰਦੀ ਲਈ ਸਹਿਮਤੀ ਜਤਾਈ ਹੈ ਤਾਂ ਉਹਨਾਂ ਇਹ ਸਿਆਣਪ ਭਰਿਆ ਤੇ ਸੋਚ ਸਮਝ ਕੇ ਹੀ ਕਦਮ ਉਠਾਇਆ ਹੋਵੇਗਾ ਤੇ ਦੋਹਾਂ ਦੇਸ਼ਾਂ ਦੇ ਸੌੜੀ ਸੋਚ ਵਾਲੇ ਲੋਕਾਂ ਦੁਆਰਾ ਸਰਕਾਰਾਂ ਦੀ ਕੜੇ ਸ਼ਬਦਾਂ ਵਿੱਚ ਆਲੋਚਨਾ ਕਰਨ ਨੂੰ ਕਦੇ ਵੀ ਵਾਜਬ ਨਹੀਂ ਠਹਿਰਾਇਆ ਜਾ ਸਕਦਾ। ਇਹ ਵੀ ਸੱਚ ਹੈ ਕਿ ਕਈ ਹਜ਼ਾਰ ਕਿਲੋਮੀਟਰ ਦੂਰੀ ਤੇ ਬੈਠੇ ਲੋਕਾਂ ਨੂੰ ਜੰਗ ਸ਼ਬਦ ਸ਼ਾਇਦ ਚੰਗਾ ਲੱਗਦਾ ਹੋਵੇ, ਪਰ ਸਰਹੱਦੀ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਤੇ ਇਸ ਜੰਗ ਦੇ ਖੌਫ ਨਾਲ ਕੀ ਹਾਲਤ ਹੁੰਦੀ ਹੈ, ਆਓ ਉਸ ਬਾਰੇ ਇੱਕ ਅਖਬਾਰ ਦੁਆਰਾ ਲੋਕਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਦੇ ਵਿਚਾਰ ਜਾਣ ਕੇ ਪਤਾ ਚੱਲਦਾ ਹੈ ਕਿ ਬਾਰਡਰ ਤੇ ਵਸਦੇ ਲੋਕ 5 ਦਿਨਾਂ ਤੱਕ ਕਿੰਨੇ ਔਖੇ ਰਹੇ ਤੇ ਜੰਗਬੰਦੀ ਹੋਣ ਦੀ ਖਬਰ ਨਾਲ ਉਹਨਾਂ ਨੂੰ ਕਿਵੇਂ ਸੁੱਖ ਦਾ ਸਾਹ ਆਇਆ ਸੀ। ਤਾਂ ਅਖਬਾਰ ਦੀ ਰਿਪੋਰਟ ਵਿੱਚ ਲਿਖਿਆ ਹੈ, ਹਿੰਦ ਪਾਕ ਦਰਮਿਆਨ ਗੋਲੀਬੰਦੀ ਹੋਣ ਤੇ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਲਿਆ ਸੁੱਖ ਦਾ ਸਾਹ। ਕਿਹਾ, ਜੰਗ ਜੰਗ ਕੂਕਣਾ ਸੁਖਾਲਾ ਹੈ, ਪਰ ਤਨ ਤੇ ਹੰਢਾਉਣਾ ਬਹੁਤ ਔਖਾ। ਫਿਰੋਜ਼ਪੁਰ ਤੋਂ ਖਬਰ ਇਹ ਲੱਗੀ ਹੈ ਜੀ। ਭਾਰਤ ਅਤੇ ਪਾਕਿਸਤਾਨ ਦਰਮਿਆਨ ਸ਼ੁਰੂ ਹੋਈ ਜੰਗ ਵਿਚਾਲੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਪਹਿਲਕਦਮੀ ਸਦਕਾ ਦੋਵਾਂ ਦੇਸ਼ਾਂ ਵੱਲੋਂ ਗੋਲੀਬੰਦੀ ਲਈ ਸਹਿਮਤ ਹੋਣ ਤੇ ਜਿੱਥੇ ਸ਼ਹਿਰੀ ਲੋਕਾਂ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਉੱਥੇ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੈ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤੀ ਫੌਜ ਵੱਲੋਂ ਪਾਕਿਸਤਾਨ ਸਥਿਤ ਅੱਤਵਾਦੀ ਟਿਕਾਣਿਆਂ ਤੇ ਕੀਤੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਾਲੇ ਸ਼ੁਰੂ ਹੋਈ ਜੰਗ ਦਰਮਿਆਨ ਸਰਹੱਦ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਵਿੱਚ ਅਸਥਿਰਤਾ ਦਾ ਮਾਹੌਲ ਪਾਇਆ ਜਾਣ ਲੱਗਿਆ ਸੀ ਅਤੇ ਲੋਕਾਂ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਜਾਂ ਫੌਜ ਵੱਲੋਂ ਪਿੰਡ ਖਾਲੀ ਕਰਨ ਲਈ ਨਾ ਕਹੇ ਜਾਣ ਦੇ ਬਾਵਜੂਦ ਵੀ ਆਪਣਾ ਜ਼ਰੂਰੀ ਸਮਾਨ, ਬਾਲ ਬੱਚੇ ਤੇ ਮਾਲ ਡੰਗਰ ਨੂੰ ਸੁਰੱਖਿਅਤ ਥਾਵਾਂ ਵੱਲ ਲਿਜਾਣਾ ਸ਼ੁਰੂ ਕਰ ਦਿੱਤਾ ਸੀ। ਸਰਹੱਦ ਤੇ ਵਸੇ ਪਿੰਡ ਝੁੱਗੇ ਹਜ਼ਾਰਾ ਸਿੰਘ, ਗੱਟੀ ਰਾਜੋਕੇ, ਜੱਲੋਕੇ, ਟੇਂਡੀਵਾਲਾ, ਭਖੜਾ ਆਦਿ ਦੇ ਲੋਕਾਂ ਦਾ ਕਹਿਣਾ ਸੀ ਕਿ ਉਹ 1965 ਤੇ 1971 ਦੀਆਂ ਲੜਾਈਆਂ ਤੇ ਹੜ੍ਹਾਂ ਦੀ ਮਾਰ ਦਾ ਸੰਤਾਪ ਹੰਢਾ ਚੁੱਕੇ ਹਨ ਤੇ ਇਸ ਵਾਰ ਦੀ ਜੰਗ ਪਹਿਲਾਂ ਲੱਗੀਆਂ ਲੜਾਈਆਂ ਨਾਲੋਂ ਵੱਖਰੀ ਹੋਣੀ ਸੀ, ਪਰ ਸ਼ੁਕਰ ਹੈ ਕਿ ਇੱਕ ਵਾਰ ਸੰਕਟ ਟਲ ਗਿਆ ਹੈ। ਇਹਨਾਂ ਪਿੰਡਾਂ ਦੇ ਬਜ਼ੁਰਗਾਂ ਨੇ ਕਿਹਾ ਕਿ ਲੜਾਈ ਕਿਸੇ ਮਸਲੇ ਦਾ ਹੱਲ ਨਹੀਂ, ਬਲਕਿ ਇਹ ਦੋਹਾਂ ਦੇਸ਼ਾਂ ਦੇ ਲੋਕਾਂ ਨੂੰ ਇਸ ਦਾ ਸੰਤਾਪ ਲੰਬੇ ਸਮੇਂ ਤੱਕ ਹੰਢਾਉਣਾ ਪੈਂਦਾ ਹੈ। ਜ਼ੀਰੋ ਲਾਈਨ ਤੇ ਵਸੇ ਪਿੰਡ ਗੱਟੀ ਰਾਜੋਕੇ ਦੇ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਪਹਿਲੀਆਂ ਜੰਗਾਂ ਦਾ ਮੰਜ਼ਰ ਦੇਖਿਆ ਹੈ ਤੇ ਆਪਣੇ ਤਨ ਤੇ ਹੰਢਾਇਆ ਹੈ। ਲੜਾਈ ਲੱਗਣ ਦੀਆਂ ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਹੁੰਦੀਆਂ ਹਨ, ਪਰ ਇਹਨਾਂ ਨੂੰ ਭੁਗਤਣਾ ਬੜਾ ਔਖਾ ਹੁੰਦਾ ਹੈ। ਸਰਹੱਦਾਂ ਦੇ ਤਣਾਅ ਨੂੰ ਵਧਾ ਚੜ੍ਹਾ ਕੇ ਪੇਸ਼ ਕਰਦੇ ਕੁਝ ਟੀਵੀ ਚੈਨਲਾਂ ਤੇ ਮਨਚਲੇ ਲੋਕਾਂ ਨੂੰ ਨਸੀਹਤ ਦਿੰਦਿਆਂ ਝੁੱਗੇ ਹਜ਼ਾਰਾ ਸਿੰਘ ਵਾਲਾ ਦੇ ਲੋਕਾਂ ਨੇ ਕਿਹਾ ਕਿ ਜੋ ਲੋਕ ਦੂਰ ਬੈਠ ਕੇ ਇਸ ਨੂੰ ਐਕਸ਼ਨ ਸੀਨ ਵਜੋਂ ਦੇਖਦੇ ਹਨ, ਉਹ ਕਦੇ ਵੀ ਉਸ ਦਰਦ ਨੂੰ ਨਹੀਂ ਸਮਝ ਸਕਦੇ ਜੋ ਸਰਹੱਦ ਨੇੜੇ ਰਹਿਣ ਵਾਲੇ ਲੋਕ ਮਹਿਸੂਸ ਕਰਦੇ ਹਨ। ਸਰਹੱਦ ਤੇ ਘਟੇ ਤਣਾਅ ਦੀਆਂ ਆਈਆਂ ਖਬਰਾਂ ਦਰਮਿਆਨ ਲੰਗਰ ਪ੍ਰਸ਼ਾਦਾ ਛਕ ਰਹੇ ਬਜ਼ੁਰਗ ਜੋੜੇ ਨੇ ਸੁੱਖ ਦਾ ਸਾਹ ਲੈਂਦਿਆਂ ਕਿਹਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ, ਬਲਕਿ ਇਸ ਨਾਲ ਇਨਸਾਨੀਅਤ ਦਾ ਵੱਡੇ ਪੱਧਰ ਤੇ ਘਾਣ ਹੁੰਦਾ ਹੈ, ਭਾਵੇਂ ਫਿਰ ਉਹ ਕਿਸੇ ਦੇਸ਼ ਜਾਂ ਮਜ਼ਹਬ ਨਾਲ ਸੰਬੰਧਿਤ ਹੋਵੇ। ਉਹਨਾਂ ਕਿਹਾ ਕਿ ਉਹ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ ਕਿ ਸੰਕਟ ਟਲ ਗਿਆ ਹੈ। ਇਸ ਤੋਂ ਇਲਾਵਾ ਅਸੀਂ English ਟ੍ਰਿਬਿਊਨ ਦੇ ਵਿੱਚ ਛਪੀ ਇੱਕ ਖਬਰ ਦਾ ਜ਼ਿਕਰ ਕਰਨਾ ਵੀ ਜ਼ਰੂਰੀ ਸਮਝਦੇ ਹਾਂ, ਜਿੱਥੇ ਕਿ ਕਿਹਾ ਗਿਆ ਹੈ ਕਿ ਕਈ ਬੱਚਿਆਂ ਦੀ ਮੈਂਟਲ ਹੈਲਥ ਉੱਤੇ ਇਸ ਜੰਗ ਦੇ ਡਰ ਤੇ ਮਾਹੌਲ ਨੇ ਬਹੁਤ ਹੀ ਮਾੜਾ ਪ੍ਰਭਾਵ ਪਾਇਆ ਹੈ। ਤ੍ਰਿਵੇਂਦਰਮ ਦੇ ਵਿੱਚ, ਯਾਨੀ ਕੇਰਲਾ ਦੇ ਵਿੱਚ ਬੈਠੇ ਹੋਈ ਇੱਕ ਬੱਚੀ ਜੋ ਕਿ ਆਪਣੇ ਸਕੂਲ ਤੋਂ ਇਹ ਸਿੱਖ ਕੇ ਆਈ ਕਿ ਆਪਣਾ ਸੁਚੇਤ ਕਿਵੇਂ ਰਹਿਣਾ ਹੈ, ਜੰਗ ਦੇ ਦਿਨਾਂ ਵਿੱਚ ਸੁਚੇਤ ਕਿਵੇਂ ਰਹਿਣਾ ਹੈ ਤੇ ਬਚਾਅ ਕਿਵੇਂ ਕਰਨਾ ਹੈ। ਤੇ ਉਸਨੇ ਆਪਣੀ ਸਹੇਲੀਆਂ ਤੋਂ ਜੋ ਜੰਗ ਦੇ ਬਾਰੇ ਸੁਣਿਆ, ਉਸ ਤੋਂ ਉਹਦੇ ਮਨ ਦੇ ਉੱਤੇ ਇੰਨਾ ਮਾਨਸਿਕ ਪ੍ਰਭਾਵ ਪਿਆ ਕਿ ਉਹ ਆਪਣੀ ਮੰਮਾ ਨੂੰ ਇਹ ਕਹਿਣ ਲੱਗੀ ਕਿ ਮੰਮਾ, ਦਰਵਾਜ਼ਾ ਕਦੇ ਨਾ ਖੋਲ੍ਹਣਾ, ਕਿਉਂਕਿ ਉੱਧਰੋਂ ਕੋਈ ਆ ਕੇ ਤੇ ਸਾਨੂੰ ਸਾਰਿਆਂ ਨੂੰ ਮਾਰ ਦੇਣਗੇ, ਅਸੀਂ ਕੋਈ ਵੀ ਨਹੀਂ ਬਚਾਂਗੇ। ਇਸ ਤਰ੍ਹਾਂ ਦਾ ਖੌਫ ਜੋ ਹੈ ਇਸ ਇਕੱਲੀ ਬੱਚੀ ਤੇ ਨਹੀਂ ਹੋਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਹਨ ਜਿਨ੍ਹਾਂ ਦੇ ਮਨਾਂ ਉੱਤੇ ਜੰਗ ਦਾ ਖੌਫ ਛਾ ਗਿਆ ਸੀ। ਤੇ ਜੇਕਰ ਗੋਲੀਬੰਦੀ ਦੀ ਇਹ ਸੂਚਨਾ ਆਈ ਹੈ ਤਾਂ ਇਸ ਨੂੰ ਅੱਛਾ ਹੀ ਸਮਝਣਾ ਚਾਹੀਦਾ ਹੈ। ਇੱਥੋਂ ਤੱਕ ਕਿ ਕਈ ਜੋ ਸਾਈਕੋਲੋਜਿਸਟ ਹਨ, ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਵੱਡੀ ਉਮਰ ਦੇ ਵੀ ਬਹੁਤ ਸਾਰੇ ਲੋਕ ਜੋ ਹਨ, ਉਹ ਜੰਗ ਦੇ ਖੌਫ ਕਰਕੇ ਉਹਨਾਂ ਦੀ ਮਾਨਸਿਕ ਸਿਹਤ ਦੇ ਉੱਤੇ ਵੀ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਸੀ, ਕਿਉਂਕਿ 24 ਘੰਟੇ ਜੋ ਚੈਨਲ ਗਲਤ ਠੀਕ ਖਬਰਾਂ ਦੇ ਰਹੇ ਸਨ ਤੇ ਖਬਰਾਂ ਨੂੰ ਵਧਾ ਚੜ੍ਹਾ ਕੇ ਦੱਸ ਰਹੇ ਸਨ, ਉਹਨਾਂ ਦੀ ਮਾਨਸਿਕ ਸਿਹਤ ਦੇ ਉੱਤੇ, ਲੋਕਾਂ ਦੀ ਮਾਨਸਿਕ ਸਿਹਤ ਤੇ ਇਸ ਦਾ ਬੜਾ ਮਾੜਾ ਪ੍ਰਭਾਵ ਪੈ ਰਿਹਾ ਸੀ। ਤੇ ਉਸ ਦੇ ਨਾਲ ਇੱਕ ਟਰੋਮਾ ਇਸ ਤਰ੍ਹਾਂ ਦਾ ਪੈਦਾ ਹੋ ਗਿਆ ਸੀ, ਫੀਅਰ ਟਰੋਮਾ, ਜਿਸ ਦੇ ਨਾਲ ਕਿ ਲੰਬੇ ਸਮੇਂ ਤੱਕ ਉਹਨਾਂ ਦੇ ਦਿਮਾਗ ਦੇ ਉੱਤੇ ਉਹਦੀ ਛਾਪ ਰਹਿ ਸਕਦੀ ਸੀ। ਇਸ ਕਰਕੇ ਬਹੁਤ ਚੰਗਾ ਹੀ ਹੋਇਆ ਕਿ ਹੁਣ ਜੰਗ ਖਤਮ ਹੋ ਗਈ ਹੈ ਤੇ ਸ਼ਾਂਤੀ ਦਾ ਮਾਹੌਲ ਬਣ ਗਿਆ ਹੈ। ਇਸ ਦੇ ਨਾਲ ਹਰ ਕਿਸੇ ਨੇ ਸੁੱਖ ਦਾ ਸਾਹ ਲਿਆ ਹੈ। ਕਾਸ਼ ਕਿ ਇਹ ਸ਼ਾਂਤੀ ਲੰਬੇ ਸਮੇਂ ਤੱਕ ਬਰਕਰਾਰ ਰਹੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।